ਪਾਤੜਾਂ ਪੁਲਿਸ ਵੱਲੋਂ ਨਸ਼ਿਆਂ ਵਿਰੋਧੀ ਸੈਮੀਨਾਰ। ਸੂਬੇ ਵਿੱਚ ਨਸ਼ਿਆਂ ਦੇ ਦਿਨੋਂ ਦਿਨ ਵੱਧਦੇ ਪ੍ਰਕੋਪ ਖਿਲਾਫ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਪਾਤੜਾਂ ਪੁਲਿਸ ਵੱਲੋਂ ਮੀਡੀਆ ਕਲੱਬ ਪਾਤੜਾਂ ਦੇ ਸਹਿਯੋਗ ਨਾਲ ਸਥਾਨਕ ਪ੍ਰਭਾਤ ਪੈਲੇਸ ਵਿੱਚ ਵਿਸ਼ਾਲ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਸੈਮੀਨਾਰ ਵਿੱਚ ਇਲਾਕੇ ਦੇ ਅੱਧੀ ਦਰਜਨ ਦੇ ਕਰੀਬ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਉੱਤੇ ਡੀਐਸਪੀ ਪਾਤੜਾਂ ਦਲਜੀਤ ਸਿੰਘ ਵਿਰਕ ਨੇ ਸ਼ਿਰਕਤ ਕੀਤੀ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
आओ सब मिलकर जीवन को गले लगाएं, आओ सब मिलकर जीवन को गले लगाएं।
ਤੁਸੀਂ ਸਾਡੇ ਭਵਿੱਖ ਦੇ ਸਮਾਜ ਹੋ। ਅਸੀਂ ਸਾਰੇ ਤੁਹਾਨੂੰ ਸੰਭਾਲਣਾ ਚਾਹੁੰਦੇ ਹਾਂ। ਮੁਨਸ਼ੀ ਪ੍ਰੇਮਚੰਦ ਨੇ ਆਪ ਨੂੰ ਸੁਧਾਰਨ ਦਾ ਪ੍ਰਣ ਕਰ ਲਵੇ, ਆਪਣੇ ਆਪ ਸੁਧਰ ਜਾਏਗਾ।
ਕਿ ਜਿਹੜਾ ਨਸ਼ਾ ਹੈ, ਇਹ ਨਸ਼ਾ ਜਿਹੜਾ ਹੈ, ਇਹ
ਔਰ ਪੁਲਿਸ ਪ੍ਰਸ਼ਾਸਨ।
ਆਈਪੀਐਸ ਸ਼੍ਰੀ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਜੋ ਪਾਤੜਾਂ, ਐਸਐਚਓ ਘੱਗਾ, ਐਸਐਚਓ ਸ਼ੁਤਰਾਣਾ ਤੇ ਸਿਟੀ ਇੰਚਾਰਜ, ਮੀਡੀਆ ਕਰਮਚਾਰੀ, ਇਹਨਾਂ ਨੂੰ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰਾ ਸਾਥ ਅੱਜ ਦੇ ਮਾਹੌਲ ਬਾਰੇ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਰੁਣ ਕੁਮਾਰ ਹੈ। ਮੈਂ
ਸਰਦਾਰ ਦਲਜੀਤ ਸਿੰਘ ਜੀ ਵਿਰਕ, ਥਾਣਾ ਮੁਖੀ।
ਚੱਲੀਏ ਕਿ ਗਿਰਦੇ? ਰਹਿਣ ਦੇ।
ਜਿੱਥੇ ਡਾਂਸ ਹੈ, ਉਹ ਵੀ ਆਪਣੇ ਮੰਚ ਦੇ ਉੱਪਰ ਆਵੇ। ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੇ ਅਫਸਰਾਂ।
ਅੱਜ ਦਾ ਜਿਹੜਾ ਸਾਡਾ ਡਰੱਗਸ ਅਵੇਅਰਨੈਸ ਦਾ ਸੈਮੀਨਾਰ ਕਰਾਇਆ, ਜੋ ਕਿ ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਜਿਹੜਾ ਸਾਡੇ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਤਹਿਤ ਅਸੀਂ ਜਿਹੜਾ ਆ ਇਸ ਡਰੱਗ ਸੈਮੀਨਾਰ ਕਰਾਇਆ ਅੱਜ। ਔਰ ਅਸੀਂ ਇਸ ਕਰਕੇ ਬੱਚਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਜਿਹੜੀ ਰਿਕੁਐਸਟ ਕੀਤੀ ਹੈ ਕਿ ਉਹ ਆਪਣਾ ਜਿਹੜਾ ਹੈ ਡਰੱਗਸ ਤੋਂ ਦੂਰ ਰਹਿਣ, ਅਵੇਅਰ ਰਹਿਣ ਵੀ ਕਿਹੜੀ ਕਿਹੜੀ ਪ੍ਰਕਾਰ ਦੇ ਡਰੱਗਸ ਨੇ। ਸੈਕਿੰਡ, ਅਸੀਂ ਜਿਹੜੇ ਵੀ ਕੋਈ ਨਸ਼ਾ ਸਮਗਲਰਸ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਚੀਜ਼ ਨੂੰ ਬੰਦ ਕਰ ਦੇਣ, ਨਹੀਂ ਤਾਂ ਅਸੀਂ ਉਹਨਾਂ ਦੀਆਂ ਜਾਇਦਾਦਾਂ ਵਗੈਰਾ ਵੀ ਸਾਰੀਆਂ ਕੁਰਕ ਕਰਾਂਗੇ ਔਰ ਬਹੁਤ ਸਖਤ ਐਕਸ਼ਨ ਲਿਆ ਜਾਏਗਾ ਉਹਨਾਂ ਦੇ ਖਿਲਾਫ।